ਹਾਂਜੀ, ਚਾਰਜਰ ਦਾ ਸਟਾਕ ਆ ਗਿਆ ਆਪਣੇ ਕੋਲ ਸਿੰਗਲ USB ਦੇ ਵਿੱਚ। ਸਿਰਫ 60 ਰੁਪਏ ਦੇ ਵਿੱਚ ਚਾਰਜਰ ਹੈ, ਸਿੰਗਲ ਪੋਰਟ ਚਾਰਜਰ ਹੈ। ਡਬਲ ਪੋਰਟ ਚਾਰਜਰ ਲੈਣਾ ਹੈ, ਨਾਲ ਡਾਟਾ ਕੇਬਲ ਦੇ ਨਾਲ ਸਿਰਫ 90 ਰੁਪਏ ਦਾ। 2.9 ਐਂਪੀਅਰ ਦੇ ਵਿੱਚ ਡਾਟਾ ਕੇਬਲ ਦੇ ਨਾਲ ਚਾਰਜਰ ਹੈ। ਤੁਹਾਨੂੰ ਕੁਆਲਿਟੀ ਦਿਖਾਉਂਦੇ ਆ, ਕੁਆਲਿਟੀ ਚੈੱਕ ਕਰਾਉਂਦੇ ਆ। ਚੈੱਕ ਕਰੋ, ਆ ਦੇਖੋ, ਚਾਰਜਰ ਚੈੱਕ ਕਰੋ। 2.9 ਐਂਪੀਅਰ ਦੇ ਵਿੱਚ ਸਿੰਗਲ USB charger, ਸਿਰਫ 60 ਰੁਪਏ ਦਾ ਚਾਰਜਰ ਹੈ, ਨਾਲ ਡਾਟਾ ਕੇਬਲ ਹੈ, ਪ੍ਰੋਪਰ ਫਾਸਟ ਚਾਰਜਿੰਗ ਦੇ ਵਿੱਚ ਹੈ। ਡਾਟਾ ਕੇਬਲ ਨਾਲ ਅਡਾਪਟਰ ਵਧੀਆ ਡਾਟਾ ਕੇਬਲ ਦੇ ਨਾਲ ਹੈ। ਦੇਖੋ, ਪ੍ਰਿੰਟ ਹੋਇਆ ਹੋਇਆ ਡਾਟਾ ਕੇਬਲ T3 ਦਾ। ਸਿਰਫ 60 ਰੁਪਏ ਦਾ, ਦੋਨੇ ਚੀਜ਼ਾਂ 60 ਰੁਪਏ, ਪੂਰਾ ਘੈਂਟ ਰੇਟ ਆ। ਆਹ ਦੇਖੋ, double port, double port check ਕਰੋ, ਸਿਰਫ 90 ਰੁਪਏ ਦਾ, ਨਾਲ ਡਾਟਾ ਕੇਬਲ ਦੇ ਨਾਲ ਸਿਰਫ 90 ਰੁਪਏ ਦਾ ਚਾਰਜਰ ਹੈ, ਨਾਲ ਸਟੈਂਡ। ਆ ਕਰੋ ਚੈੱਕ ਮਿੱਤਰੋ, ਸਿਰਫ 90 ਰੁਪਏ ਦਾ। ONLINE ਕੋਰੀਅਰ ਲਵਾਉਣਾ ਹੈ, WhatsApp ਤੇ ਮੈਸੇਜ ਕਰ ਸਕਦਾ ਹੈ। ਪੂਰਾ ਘੈਂਟ ਰੇਟ ਦੇਤਾ, ਜਲਦੀ ਜਲਦੀ ਸਟੋਰ ਤੇ ਵਿਜ਼ਿਟ ਕਰਕੇ ਬਾਏ ਕਰ ਲਓ।